ਸਾਡਾ ਬਠਿੰਡਾ ਹੈ।
ਨਹੀਂ ਨਹੀਂ, ਅਸੀਂ ਕਬਜ਼ਾ ਤਾਂ ਨਹੀਂ ਕੀਤਾ ਹੋਇਆ।
ਨਹੀਂ, ਇਹ ਸਾਡਾ ਹੀ ਹੈ, ਕਿਉਂਕਿ ਦੇਖੋ ਸਾਡਾ ਕਬੀਲਾ ਪਿੱਛੋਂ ਇੱਥੋਂ ਹੀ ਨਿਕਲ ਕੇ ਗਿਆ ਹੋਇਆ। ਇਹ ਮਾਨਸਾ, ਇਹ ਸਾਰਾ ਖਿੱਤਾ ਇੱਧਰੋਂ ਹੀ ਗਿਆ ਹੋਇਆ। ਪਹਿਲਾਂ ਦੋ ਗੋਤਰ ਜ਼ਿਆਦਾ ਹੁੰਦਾ ਸੀ, ਮਾਨ ਭੁੱਲਰ ਹੇਰ ਢਾਈ ਗੋਤਰੀ ਕਹਿੰਦੇ ਆ, ਸਿੱਧੂ ਬਰਾਲੇ, ਇਹ ਕਬੀਲੇ ਇਕੱਠੇ ਇਕੱਠੇ ਹੀ ਸੀ ਪਹਿਲਾਂ। ਹੌਲੀ ਹੌਲੀ ਫਿਰ ਜਿਵੇਂ ਜਿਵੇਂ ਜ਼ਮੀਨਾਂ ਆਬਾਦ ਹੁੰਦੀਆਂ ਗਈਆਂ, ਫਿਰ ਅੱਗੇ ਜਾਂਦੇ ਗਏ। ਔਰ ਇਹ ਆਪਣਾ ਪੰਜਾਬ ਹੈ ਸਾਰਾ,
ਵੀਰੇ, ਤੁਸੀਂ ਪ੍ਰਮੋਸ਼ਨਸ ਦੇ ਲਈ ਜਿਵੇਂ ਲੁਧਿਆਣੇ ਗਏ, ਪਟਿਆਲੇ ਗਏ, ਸਾਰੇ।
ਤੁਹਾਡਾ ਤੇ ਸਾਡਾ ਪੰਜਾਬ ਹੈ। ਨਹੀਂ, ਅਸੀਂ ਤੁਹਾਨੂੰ ਮਿਲਣੇ ਆ ਰਹੇ ਹਾਂ।
ਅੱਛਾ,
ਪ੍ਰਮੋਸ਼ਨ ਤਾਂ ਕਰਨ ਵਾਲੇ ਨੇ ਕਰਤੀ, ਜਿੰਨਾ ਜ਼ੋਰ ਕੰਪਨੀ ਨੇ ਲਾਇਆ ਉਹ ਤੋਂ 4 ਗੁਣਾ ਤਾਂ ਇਹਨਾਂ ਨੇ ਲਾਤਾ ਮੁੰਡਿਆਂ ਨੇ।
ਠੀਕ। ਤੁਹਾਡੇ ਫੈਨ ਉਡੀਕ ਰਹੇ ਸੀ, ਕਹਿੰਦੇ ਜੇ 12 ਵਜੇ ਤੱਕ ਵੀ ਬਹਿਣਾ ਪਵੇ ਅਸੀਂ ਵੇਟ ਕਰਾਂਗੇ, ਕਹਿੰਦੇ ਅਸੀਂ ਮਿਲ ਕੇ ਜਾਣਾ।
ਇਹ ਕਈ ਸਾਲ ਵੀ ਬੈਠਣਗੇ।
ਹਾਂ, ਕਿਆ ਬਾਤ।
ਦੋ ਗੱਲਾਂ ਹੁੰਦੀਆਂ, ਜਦੋਂ ਤੁਸੀਂ ਨਿੱਜ ਤੋਂ ਉੱਠ ਕੇ ਆਪਦਿਆਂ ਲਈ ਗਾਉਂਦੇ ਹੋ ਨਾ, ਜਦੋਂ ਕਿਸੇ ਹੱਕ ਹਕੂਕ ਲਈ ਗਾਉਂਦੇ ਹੋ, ਉਦੋਂ ਫਿਰ ਇਹ ਆਪਣੇ ਹੋ ਜਾਂਦੇ। ਔਰ ਪੰਜਾਬ ਦੀ ਖਾਸੀਅਤ ਹੈ, ਬਹੁਤ ਆਰਟਿਸਟਾਂ ਨੂੰ ਇਹ ਰਿਗਰੈਟ ਵੀ ਰਹਿੰਦਾ ਕਿ ਸਾਨੂੰ ਇਦਾਂ ਦੇ ਕਿਉਂ ਨਹੀਂ ਮਿਲਦੇ। ਇਦਾਂ ਦੇ ਬਣਾਉਣ ਲਈ ਇਹਨਾਂ ਵਰਗੇ ਬਣਨਾ ਪਊਗਾ, ਇਹ ਪਰਨੇ ਰੱਖ ਕੇ ਮੋਢਿਆਂ ਤੇ ਗਾਉਣਾ ਪਊਗਾ।
ਅੱਛਾ ਵੀਰੇ, ਮੇਰਾ ਸਵਾਲ ਵਿੱਚ ਰਹਿ ਗਿਆ ਸੀ ਕਿ ਜਿਵੇਂ ਤੁਸੀਂ ਟੂਰ ਸੀਗਾ ਤੁਹਾਡਾ ਪ੍ਰਮੋਸ਼ਨਲ ਟੂਰ, ਤੇ ਸਭ ਤੋਂ ਜ਼ਿਆਦਾ ਬੈਸਟ ਫੀਲਿੰਗ ਕਿੱਥੇ ਸੀ, ਕਿਹੜੀਆਂ ਯਾਦਾਂ ਤੁਸੀਂ ਕੈਪਚਰ ਕੀਤੀਆਂ?
ਮੈਂ ਉਹਦੇ 'ਚ ਰਹਿਣਾ, ਆਨੰਦ 'ਚ ਰਹਿਣਾ।
ਅੱਛਾ।
ਸਦਾ ਦੀਵਾਲੀ ਸਾਧ ਦੀ, ਅੱਠੇ ਪਹਿਰ ਬਸੰਤ।
ਹੂੰ
ਮੈਨੂੰ ਜਿੱਥੇ ਵੀ ਪੰਜਾਬੀ ਹੁੰਦਾ, ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਮੇਰਾ ਘਰ ਗੰਢ ਹੈ। ਮੈਨੂੰ ਕਦੇ ਇਹ ਮਹਿਸੂਸ ਹੀ ਨਹੀਂ ਹੋਇਆ ਕਿ ਮੈਂ ਆਪਣੇ ਜਾਂ ਮੇਰੇ ਮਾਂ-ਬਾਪ ਹੀ ਮੇਰੇ ਆ।
ਹੂੰ ਹੂੰ
ਮੈਂ ਤਾਂ ਹੁਣ ਸਮਾਓ ਬੈਠ ਕੇ ਆਇਆ, ਉਹ ਪਿੰਡ ਵਾਲੇ ਸਾਨੂੰ ਆਉਣ ਹੀ ਨਹੀਂ ਸੀ ਦਿੰਦੇ, ਪਰ ਕਿਉਂਕਿ ਤੁਹਾਨੂੰ ਵਕਤ ਦਿੱਤਾ ਸੀ, ਨਹੀਂ ਤਾਂ ਅਸੀਂ 2-4 ਘੰਟੇ ਉੱਥੇ ਹੋਰ ਬੈਠਣਾ ਸੀ।
ਅੱਛਾ
ਤੇ ਮੈਨੂੰ ਤਾਂ ਇਹ ਹੈ ਕਿ ਜਿਹੜੇ ਸਾਡੇ ਬਾਪੂ ਬੇਬੇ ਉਹ ਜ਼ਿਆਦਾ ਖੁਸ਼ ਆ। ਔਰ ਬਠਿੰਡੇ ਮੈਂ ਸਾਰੇ ਜਿਹੜੇ ਗੀਤਾਂ ਨੂੰ ਪਿਆਰ ਕਰਦੇ ਆ, ਇਹਨਾਂ ਨੂੰ ਬੇਨਤੀ ਕਰੂੰਗਾ ਕਿ ਜੇ ਫਿਲਮ ਤੁਸੀਂ ਦੇਖਣ ਜਾਣਾ ਨਾ, ਤਾਂ ਟਰੈਕਟਰ ਤੇ ਬਾਪੂ ਨੂੰ ਜ਼ਰੂਰ ਨਾਲ ਲੈ ਕੇ ਜਾਇਓ, ਕਿਉਂਕਿ ਉਹਨਾਂ ਦੇ ਸਮੇਂ ਦੀ, ਬਾਬਿਆਂ ਦੇ ਸਮੇਂ ਦੀ ਕਹਾਣੀ ਹੈ। ਔਰ ਜਦੋਂ ਬਾਬਾ ਤੇ ਪੋਤਾ ਮਿਲ ਬੈਠਣਗੇ ਤਾਂ ਅਗਲੀਆਂ 3 ਪੀੜ੍ਹੀਆਂ ਤੱਕ ਇਹ ਸੁਨੇਹਾ ਜਾਊਗਾ ਆਪਣਾ, ਤੇ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਗਾਥਾਵਾਂ ਦਾ ਪਤਾ ਲੱਗੂਗਾ।
ਜੀ। ਵੀਰੇ, ਪੰਜਾਬੀ ਇੰਡਸਟਰੀ ਨੂੰ ਕਿਵੇਂ ਦੇਖਦੇ ਹੋ? ਹੁਣ ਆਪਾਂ ਦੇਖੀਏ ਕਾਫੀ ਇਤਿਹਾਸਿਕ ਚੀਜ਼ਾਂ ਆ ਗਈਆਂ, ਲੋਕੀ ਬਹੁਤ ਦੇਖ ਰਹੇ ਆ ਉਹਨਾਂ ਫਿਲਮਾਂ ਨੂੰ। ਪਹਿਲਾਂ ਤੋਂ ਹੁਣ ਪੰਜਾਬੀ ਇੰਡਸਟਰੀ ਨੂੰ ਕਿਸ ਲੈਵਲ ਤੇ ਤੁਸੀਂ ਦੇਖ ਰਹੇ ਹੋ, ਤੁਹਾਡੇ ਲਈ ਕਿਵੇਂ ਹੈ ਇੰਡਸਟਰੀ ਹੁਣ?
ਕਿਸੇ ਚੀਜ਼ ਦਾ ਲੈਵਲ ਲੋਕਾਂ ਤੇ ਖੜਾ ਹੁੰਦਾ,
ਜੀ।
ਔਰ ਹੀਰੋ ਹੂਰੋ ਜਿਹੜੇ ਹੁੰਦੇ ਆ ਲੋਕਾਂ ਕਰਕੇ ਹੀ ਹੁੰਦੇ ਆ। ਉਹਦਾ ਗੱਪਾਂ ਜਿੰਨੀਆਂ ਮਰਜ਼ੀ ਮਾਰੀ ਜਾਣ, ਪਰ ਆਪਦੇ ਕੰਮ ਨੂੰ ਜਦੋਂ ਕੰਮ ਹੋਣਾ ਹੁੰਦਾ ਉਦੋਂ ਇਹਨਾਂ ਦਾ ਮੂੰਹ ਦੇਖਣ ਵਾਲਾ ਹੁੰਦਾ।
ਹੂੰ
ਹਾਂ, ਬਹੁਤ ਕਲਾਕਾਰ ਹੁੰਦੇ ਆ ਜਿਹੜੇ ਹਿੱਟ ਹੋਣ ਤੋਂ ਬਾਅਦ ਵੀ ਲੋਕਾਂ ਦੇ ਰਹਿੰਦੇ ਆ। ਬਹੁਤ ਇਹੋ ਜਿਹੇ ਹੁੰਦੇ ਆ ਕਿ ਜਿਨ੍ਹਾਂ ਨੂੰ ਫਿਰ ਏਅਰਪੋਰਟ ਤੇ ਚੜ੍ਹਦੇ ਉਤਰਦੇ ਸਮੈਲ ਆਉਂਦੀ ਹੈ। ਪਰ ਅਸੀਂ ਪੰਜਾਬੀ ਹਾਂ ਤੇ ਪਿੰਡਾਂ ਵਾਲੇ ਹਾਂ, ਔਰ ਸਾਨੂੰ ਇਸ ਚੀਜ਼ ਦਾ ਗਰੂਰ ਹੈ। ਔਰ ਮੈਂ ਹਮੇਸ਼ਾ ਹੀ ਪਿੰਡ ਦੀ ਪ੍ਰੋੜਤਾ ਕਰਦਾ, ਕਿਉਂਕਿ ਮੈਂ ਪਿੰਡਾਂ ਨੂੰ ਪਿਆਰ ਕਰਦਾ।
ਇੱਕ ਅਹਿਮ ਸਵਾਲ ਜ਼ਰੂਰ ਪੁੱਛਣਾ ਚਾਹੂੰਗੀ ਤੁਹਾਨੂੰ, ਜਿਵੇਂ ਪਰਛਾਵਾਂ ਨਾਰ ਦਾ ਜਿਹੜਾ ਗੀਤ ਦੇ ਵਿੱਚ ਜ਼ਿਕਰ ਹੋਇਆ, ਮੌਤ ਤੇ ਪ੍ਰੇਤ ਨਾਲੋਂ ਮਾੜਾ ਹੁੰਦਾ ਹੈ ਪਰਛਾਵਾਂ ਨਾਰ ਦਾ, ਉਹ ਗਾਣੇ ਦਾ ਅਸਲ ਮੀਨਿੰਗ ਕੀ ਹੈ ਕਿ ਔਰਤ ਮਾੜੀ ਹੁੰਦੀ ਹੈ? ਵੈਸੇ ਤਾਂ ਆਪਾਂ ਕਹੀਏ ਔਰਤ ਤਾਂ ਜਗਤ ਜਨਨੀ ਹੈ, ਗੁਰੂ ਪਾਤਸ਼ਾਹ ਨੇ ਗੁਰਬਾਣੀ 'ਚ ਔਰਤ ਨੂੰ ਐਡਾ ਵੱਡਾ ਦਰਜਾ ਦਿੱਤਾ ਹੈ, ਤੇ ਉਹ ਮੈਨੂੰ ਗੀਤ ਦਾ ਜ਼ਰੂਰ ਦੱਸੋ ਵੀ ਇਹਦਾ ਕੀ ਮਤਲਬ ਹੈ ਕਿ ਔਰਤ ਤੇ ਨਿਸ਼ਾਨਾ ਸਾਧਿਆ ਗਿਆ?
ਮੈਨੂੰ ਪਤਾ ਸੀ ਤੂੰ ਪੁੱਛਣਾ ਸਵਾਲ, ਮੈਂ ਫਿਰ ਕਿਉਂਕਿ ਪਿਛਲੇ ਸਵਾਲਾਂ 'ਚ ਤੁਹਾਨੂੰ ਜਵਾਬ ਬੜੇ ਮਿੱਠੇ ਮਿਲ ਗਏ, ਤੁਹਾਨੂੰ ਲੱਗਦਾ ਵੀ ਹੁਣ ਇਹ ਕਿਉਂ ਨਹੀਂ ਹੋ ਰਹੀ ਗੱਲ। ਠੀਕ ਹੈ, ਸੁਣ ਭੈਣ ਮੇਰੀ, ਇਹ ਗਾਣਾ ਕਾਹਦਾ? ਫਿਲਮ ਦਾ।
ਹੂੰ
ਇਹ ਫਿਲਮ ਦੀ ਜਦੋਂ ਕਹਾਣੀ ਤੁਸੀਂ ਸੁਣੋਗੇ ਉਦੋਂ ਤੁਹਾਨੂੰ ਪਤਾ ਲੱਗੂਗਾ ਇਹ ਗਾਣੇ ਦਾ ਮਾਨਾ ਕੀ ਹੈ। ਹਾਂ, ਉੱਦਾਂ ਲਲਾ ਲਲਾ ਕਰਾਉਣ ਨੂੰ ਜਿੱਦਾਂ ਚਾਰ ਘੜਾਮ ਚੌਧਰੀ ਨੈਟ ਤੇ ਬੈਠ ਕੇ ਇਹ ਗੱਲਾਂ ਕਰ ਸਕਦੇ ਆ, ਪਰ ਜਿਹੜਾ ਕਦੇ ਵੀ ਯਾਦ ਰੱਖਿਓ ਜਿਹੜਾ ਫਿਲਮ ਦਾ ਗੀਤ, ਹੁਣ ਮੰਨ ਲਓ ਤੁਸੀਂ ਇੱਕ ਖਬਰ ਛਾਪਦੇ ਹੋ ਚੈਨਲ ਤੇ ਕਿ ਪ੍ਰਧਾਨ ਮੰਤਰੀ ਦੇ ਜਿਹੜਾ ਕਾਫਲਾ ਸੀ ਉਹਦੇ ਪੂਰੇ ਧਰਨੇ ਵਾਲਿਆਂ ਨੇ ਰੋਕ ਲਿਆ ਤੇ ਪੁਲਿਸ ਨੇ ਲਾਠੀ ਚਾਰਜ ਕਰਿਆ, ਵਿਚਲੇ ਅੱਖਰ ਕੱਟ ਦਿਓ, ਤੁਸੀਂ ਲਿਖ ਦਿਓ ਪ੍ਰਧਾਨ ਮੰਤਰੀ ਨੇ ਲਾਠੀ ਚਾਰਜ ਕਰਿਆ, ਏਦਾਂ ਨਹੀਂ ਹੋ ਸਕਦਾ।
ਹੂੰ
ਸੋ ਜਿਹੜਾ ਗਾਣਾ ਹੁੰਦਾ ਇਹ ਸ਼ੁਰੂ ਤੋਂ ਐਂਡ ਤੱਕ ਜਦੋਂ ਅਸੀਂ ਸੁਣਦੇ ਹਾਂ ਔਰ ਕਿਸ ਸਿਚੁਏਸ਼ਨ ਤੇ, ਫਿਲਮ ਦੇ ਗਾਣੇ ਨੂੰ ਕਦੇ ਵੀ ਜੇ ਆਪਾਂ ਸੁਣਨਾ ਤਾਂ ਫਿਲਮ ਆਉਣ ਤੋਂ ਬਾਅਦ ਫਿਰ ਜੇ ਤੁਹਾਨੂੰ ਲੱਗਦਾ ਹੈ ਕਿ ਇਹ ਗੱਲ ਕਿਉਂ ਕਹੀ, ਇਹ ਤਾਂ ਇੱਥੇ ਢੁਕਦੀ ਨਹੀਂ, ਇਹ ਗਾਣਾ ਕਹਾਣੀ ਦਾ ਹਿੱਸਾ ਤੇ ਜਦ ਤੱਕ ਤੁਸੀਂ ਪੂਰੀ ਕਹਾਣੀ ਨਹੀਂ ਦੇਖੋਗੇ ਉਦੋਂ ਤੱਕ ਨਹੀਂ ਪਤਾ ਲੱਗੂਗਾ। ਗਾਣਾ ਕਦੋਂ ਆਉਂਦਾ ਹੈ? ਜਦੋਂ ਸਹੁਰੇ ਪਿੰਡ ਜਾ ਕੇ ਉਹ ਬੀਬੀ ਦਾ ਰੋਮਾਂਸ ਚੱਲਦਾ ਹੈ, ਉਹ ਸਿਚੁਏਸ਼ਨ 'ਚ ਜਦੋਂ ਪਿੰਡ 'ਚ ਖਾੜਾ ਲੱਗਦਾ ਉਦੋਂ ਇਹ ਗਾਣਾ ਆਉਂਦਾ। ਔਰ ਇਹਦੇ 'ਚ ਹੋਰ ਵੀ ਬਹੁਤ ਉਸ ਤਰ੍ਹਾਂ ਦੇ ਤੱਥ ਹੈ। ਤੋ ਮੇਰੇ ਪਹਿਲਾਂ ਵੀ 20-25 ਸਾਲ ਤੋਂ ਜਿਹੜੇ ਕ੍ਰਿਟਿਕ ਜਿਹੜੇ ਹੁੰਦੇ ਆ, ਜਿਹਨਾਂ ਦਾ ਕੰਮ ਹੀ ਸਾਰਾ ਦਿਨ ਚੁਗਲੀਆਂ ਚੱਬਣਾ ਹੁੰਦਾ, ਉਹ ਬਹੁਤ ਸਾਲਾਂ ਤੋਂ ਲੱਗੇ ਹੋਏ ਆ, ਕਿਸੇ ਇੱਕ ਗਾਣੇ ਦੀ ਇੱਕ ਲਾਈਨ ਕੱਢ ਲੈਂਦੇ, ਪੂਰਾ ਗਾਣਾ ਸੁਣਿਆ ਕਰੋਗੇ ਫਿਰ ਤੁਹਾਨੂੰ ਜ਼ਰੂਰ ਉਹਦੇ ਮਾਅਨੇ ਸਮਝ ਲੱਗਣਗੇ।
ਹੂੰ
ਔਰ ਇੱਦਾਂ ਦਾ ਕੁਛ ਨਹੀਂ, ਮੈਂ ਤਾਂ ਹਮੇਸ਼ਾ ਹੀ ਸਤਿਕਾਰ ਕਰਦਾ ਆਲਵੇਜ਼।
ਸੁੱਚਾ ਸੂਰਮਾ ਫਿਲਮ ਤੁਸੀਂ ਕੀਤੀ ਹੈਗੀ, ਪੁਰਾਣੇ ਸਮੇਂ ਦੇ ਵਿੱਚ ਤੁਹਾਨੂੰ ਲੈ ਗਈ ਹਨਾ, ਕਿਵੇਂ ਦਾ ਐਕਸਪੀਰੀਅੰਸ ਸੀਗਾ? ਪੂਰਾ ਸ਼ੂਟ ਕੀਤਾ ਤੇ ਕਿਵੇਂ ਮਹਿਸੂਸ ਕੀਤਾ ਉਹ ਪੁਰਾਣੇ ਸਮੇਂ ਦੇ ਵਿੱਚ ਆ ਕੇ ਤੁਸੀਂ?
ਤੁਸੀਂ 2 ਘੰਟੇ ਬੈਠੋਗੇ ਨਾ, ਘਰ ਆ ਕੇ ਬੇਬੇ ਨੂੰ ਕਹੂੰਗੀ ਵੀ ਮੈਨੂੰ ਉਹ ਚੂੜਾ ਜਿਹਾ ਚਾਹੀਦਾ ਤੇ ਮੈਂ ਉਸੇ ਤਰ੍ਹਾਂ ਦੀ ਫੁਲਕਾਰੀ ਲੈਣੀ ਹੈ, ਗਰੰਟੀ ਹੈ ਮੇਰੀ।
ਜੀ।
ਔਰ ਮੈਨੂੰ ਪੱਕਾ ਯਕੀਨ ਹੈ ਕਿ ਇਸ ਮੂਵੀ ਤੋਂ ਬਾਅਦ ਤੁਸੀਂ ਕਾਸਟਿਊਮ ਜ਼ਰੂਰ ਇੱਕ ਵਾਰੀ ਪਾਓਗੇ ਕਿਸੇ ਤਿੱਥ ਤੇ, ਤਿਉਹਾਰ ਤੇ ਜਾਂ ਕਿਸੇ ਓਕੇਜ਼ਨ ਤੇ, ਕਿਉਂਕਿ ਜਦੋਂ ਤੁਸੀਂ ਉਹ ਰੰਗ ਦੇਖੋਗੇ ਨਾ, ਤੁਹਾਨੂੰ ਨਿੱਜੀ ਜ਼ਿੰਦਗੀ ਜਿਹੜੇ ਫੈਸ਼ਨੇਬਲ ਕੱਪੜੇ ਆ ਉਹ ਰੰਗ ਫਿੱਕੇ ਲੱਗਣਗੇ। ਔਰ ਮੈਂ ਆਸ ਕਰਦਾ ਕਿ ਤੁਸੀਂ ਜਦੋਂ ਦੇਖੋਗੇ ਤਾਂ ਜ਼ਰੂਰ ਉਸ ਤਰ੍ਹਾਂ ਦੇ ਬਾਣੇ ਜ਼ਰੂਰ ਸੁਣੋਗੇ।
ਜਿਵੇਂ ਸੁੱਚਾ ਸੂਰਮਾ ਦੀ ਫਿਲਮ 'ਚ ਯਾਰੀ ਹੈ ਸੁੱਚੇ ਤੇ ਘੁੱਕਰ ਦੀ, ਹਨਾ, ਤੇ ਅੱਜ ਦੇ ਸਮੇਂ ਦੀ ਯਾਰੀ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਯਾਰ, ਮੇਰੇ ਸਾਰੇ ਯਾਰ ਹੀ ਬੈਠੇ ਆ। ਇਹ ਸਾਡਾ ਯੂਨੀਵਰਸਿਟੀ ਦਾ, ਉਹ ਸਕੂਲ ਤੋਂ ਹੈ ਸਿੰਘ ਸਾਹਿਬ, ਇਹ ਮੇਰੇ ਤੋਂ ਛੋਟਾ ਹੈ। ਅਸੀਂ ਸਾਡੀ ਤਾਂ ਜ਼ਿੰਦਗੀ ਯਾਰੀਆਂ ਚ ਲੰਘ ਗਈ ਔਰ ਗਦਾਰੀਆਂ ਯਾਰੀਆਂ 'ਚ ਹੁੰਦੀਆਂ ਰਹਿੰਦੀਆਂ, ਅਕਸਰ ਹੁੰਦੀਆਂ, ਔਰ ਇਹ ਆਮ ਪ੍ਰਵਿਰਤੀ ਹੈ।
ਹੂੰ ਜੀ।
ਔਰ ਪੰਜਾਬ 'ਚ ਹਮੇਸ਼ਾ ਜਦੋਂ ਘਰੋਂ ਨਿਕਲ ਕੇ ਚੰਡੀਗੜ੍ਹ ਜਾਂ ਕਿਤੇ ਕਾਲਜ 'ਚ ਪੜ੍ਹਨ ਜਾਂਦੇ ਹਾਂ ਤਾਂ ਬਹੁਤੀ ਜ਼ਿੰਦਗੀ ਯਾਰੀਆਂ 'ਚ ਹੀ ਨਿਕਲਦੀ ਹੈ ਬੰਦੇ ਦੀ। ਸੋ ਇਹ ਅੱਜ ਵੀ ਉਸੇ ਤਰ੍ਹਾਂ। ਹਾਂ, ਜਿਹੜੇ ਲਿਫਾਫੇ ਕਿਸਮ ਦੇ ਹੁੰਦੇ ਆ ਉਹ ਵੈਸੇ ਹੀ ਉੱਡਦੇ ਰਹਿੰਦੇ ਖੱਬੇ ਸੱਜੇ, ਪਰ ਜਿਹੜੇ ਬੰਦੇ ਬੰਦੇ ਹੁੰਦੇ ਨੇ ਉਹ ਖੜਦੇ ਆ ਕਿਤੇ ਜਾ ਕੇ।
ਹੂੰ ਜਿਵੇਂ ਮਾਨ ਸਾਹਿਬ ਉਹਦੇ ਵਿੱਚ ਉਹਨਾਂ ਨੇ ਧੋਖਾ ਕੀਤਾ ਉਹਦੇ ਯਾਰ ਨੇ, ਤੇ ਜਿੰਨਾ ਕੁ ਆਪਾਂ ਸੁਣਿਆ ਵੀ ਉਹ ਉਹਨਾਂ ਨੂੰ ਮਾਰ ਦਿੰਦਾ, ਕਿ ਜੇ ਕੋਈ ਕਿਸੇ ਨਾਲ ਧੋਖਾ ਕਰੇ ਉਹਨੂੰ ਮਾਰਨਾ ਚਾਹੀਦਾ?
1914 ਚ ਕੀ ਫੀਲਿੰਗ ਸੀ ਦਾਦੀ ਦੱਸ ਸਕਦੇ ਤੁਹਾਡੀ, ਕੀ ਇਹ ਸਵਾਲ ਉਦੋਂ ਪੋਸੀਬਲ ਸੀ?
ਹੂੰ ਹੂੰ
ਅੱਜ ਵੀ ਗੈਰਤ ਲਈ ਕਤਲੋਗਾਰਤ ਹੁੰਦੀ ਹੈ, ਉਹ ਸਹੀ ਹੈ ਜਾਂ ਨਹੀਂ ਇਹ ਤਾਂ ਕਾਨੂੰਨ ਨੂੰ ਪਤਾ ਹੋਣਾ, ਪਰ ਜੇ ਤੁਸੀਂ 19ਵੀਂ ਸਦੀ ਦੇ ਸ਼ੁਰੂ 'ਚ ਚਲੇ ਜਾਓਗੇ ਫਿਰ ਇਹ ਚੀਜ਼ਾਂ ਇਦਾਂ ਹੀ ਹੁੰਦੀਆਂ ਸੀ।
ਜੀ।
ਕੀ ਕਿਸੇ ਔਰਤ ਦਾ ਸਹੁਰੇ ਘਰ ਆ ਕੇ ਉੱਥੇ ਕਿਸੇ ਹੋਰ ਨੂੰ ਮੁਹੱਬਤ ਕਰਨਾ ਜਾਇਜ਼ ਹੈ? ਫਿਰ ਇਦਾਂ ਦਾ ਜਿਹੜਾ ਹੁੰਦਾ, ਪੂਰੀ ਦੁਨੀਆ ਦੀ ਜਿਹੜੀਆਂ ਲੜਾਈਆਂ ਜਰ ਜ਼ਰੂਰ ਤੇ ਜ਼ਮੀਨ ਪਿੱਛੇ ਹੁੰਦੀਆਂ, ਉਹ ਇਸ ਕਰਕੇ ਹੁੰਦੀਆਂ ਕਿ ਜਦੋਂ ਕੁੜੀ ਜਵਾਨ ਹੁੰਦੀ ਹੈ ਤਾਂ ਉਹਦਾ ਬਾਪ ਕਹਿੰਦਾ, ਦੇਖੀ ਪੁੱਤਰਾ ਮੇਰੀ ਪੱਗ ਨੂੰ ਦਾਗ ਨਾ ਲੱਗ ਜੇ।
ਜੀ। ਹੂੰ
ਔਰਤ ਇੱਜ਼ਤ ਕਰਕੇ ਜਾਣੀ ਜਾਂਦੀ ਹੈ, ਇਸ ਕਰਕੇ।
ਜੀ। ਬਹੁਤ ਬਹੁਤ ਧੰਨਵਾਦ ਵੀਰੇ, ਮੁਬਾਰਕਾਂ।
You welcome. ਚਿੰਤਾ ਨਾ ਕਰੋ।
ਮਾਨ ਸਾਹਿਬ, ਤੁਹਾਡੇ ਤੋਂ ਨਾ ਮਤਲਬ ਇੱਕ ਖੌਫ ਜਿਹਾ ਤੁਹਾਡੇ 'ਚ, ਜਦੋਂ ਕਿਸੇ ਨੇ ਮੰਨ ਲਓ ਸਵਾਲ ਪੁੱਛਣਾ ਤਾਂ ਉਹ ਡਰਦੇ ਆ, ਉਹ ਕਹਿੰਦੇ ਵੀ ਕਿਤੇ ਇਨਸਲਟ ਨਾ ਕਰ ਦੇਣ, ਇੰਨਾ ਖੌਫ ਕਾਹਤੋਂ ਆ ਸਾਰਿਆਂ ਨੂੰ?
ਨਹੀਂ, ਕੀ ਤੁਹਾਨੂੰ ਡਰ ਲੱਗਿਆ ਇਸ ਤਰ੍ਹਾਂ?
ਮੈਨੂੰ ਤਾਂ ਲੱਗਿਆ ਨਹੀਂ, ਮੈਂ ਤਾਂ ਹੀ ਤਾਂ ਪੁੱਛਣਾ ਹੀ ਹੈ।
ਨਹੀਂ, ਨਹੀਂ, ਉੱਦਾਂ ਜਦੋਂ ਨਾ ਬੰਦਾ ਕੰਮ 'ਚ ਨਾ ਹੱਥ ਪੈਂਦਾ ਹੋਵੇ ਫਿਰ ਇਦਾਂ ਦੀਆਂ ਗੱਲਾਂ ਚੱਲਦੀਆਂ।
ਹੂੰ
25 ਸਾਲ ਤੋਂ ਜ਼ੋਰ ਲਾ ਲਿਆ ਬਹੁਤ ਲੋਕਾਂ ਨੇ ਕਿ ਐਂ ਕਰਕੇ ਦੇਖ ਲਈਏ, ਐ ਇੱਕ ਉਹ ਗੁਰਭਜਨ ਸਾਹਿਬ ਦਾ ਸ਼ੇਅਰ ਹੈ ਨਾ ਕਿ ਗਰਦਨ ਸਿੱਧੀ ਦਾ ਮੁੱਲ ਤਾਰਦੇ ਆ, ਏਦਾਂ ਹੁੰਦਾ।
ਹੂੰ
ਇਸ ਕਰਕੇ ਮੇਰੇ ਬਾਰੇ ਇਸ ਤਰ੍ਹਾਂ ਦੇ ਬਹੁਤ ਭਰਮ ਅਕਸਰ ਨੈਟ ਤੇ ਪਾਏ ਜਾਂਦੇ ਆ।
ਤੁਹਾਨੂੰ ਫਰਕ ਪੈਂਦਾ ਇਹਨਾਂ ਚੀਜ਼ਾਂ ਨਾਲ?
ਤੇ ਦਰਅਸਲ ਕੀ ਹੈ ਕਿ ਜਦੋਂ ਮੈਂ ਕਾਲਜ ਜਾਂ ਯੂਨੀਵਰਸਿਟੀ 'ਚ ਨਿਕਲਿਆ ਉਦੋਂ ਐਸੇ ਤਰ੍ਹਾਂ ਦੀ ਦੁਨੀਆ ਹੁੰਦੀ ਸੀ, ਲੜਾਈਆਂ, ਥਾਣੇ, ਕਚਹਿਰੀਆਂ, ਜੇਲ੍ਹ, ਇਹ ਆਮ ਗੱਲ ਸੀ, ਮੁੰਡੇ ਇਕੱਠੇ ਹੋ ਕੇ ਲੜਦੇ ਸੀ।
ਜੀ।
ਮੈਂ ਉਸੇ ਜ਼ਿੰਦਗੀ 'ਚ ਨਿਕਲਿਆ, ਸ਼ਾਇਦ ਉਸ ਕਰਕੇ ਕਹਿੰਦੇ ਸੀ ਮੈਂ ਗਲਤ ਨੂੰ ਗਲਤ ਕਹਿਣਾ, ਮੈਂ ਕਿਸੇ ਕਾਰਪੋਰੇਟ ਦੀ ਧੌਂਸ ਨਹੀਂ ਸਹਿੰਦਾ। ਮੈਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਐਗਰੀਮੈਂਟ ਇਸ ਲਈ ਤੋੜੇ ਸੀ ਕਿਉਂਕਿ ਉਹ ਚਾਹੁੰਦੇ ਸੀ ਇਦਾਂ ਦਾ ਗਾ, ਉਹਨਾਂ ਨੂੰ ਜੱਟ ਦੀ ਜੂਨਬਰੀ ਨਹੀਂ ਸਮਝ ਆਉਂਦਾ ਸੀ।
ਹੂੰ
ਮੈਂ ਕਹਿੰਦਾ ਸੀ ਮੈਂ ਗਾਉਣੇ ਆ, ਬਸ ਇਹੀ ਲੜਾਈ ਸੀ।
ਜੀ।
ਔਰ ਮੈਂ ਇਕੱਲਾ ਵਾਹਿਦ ਆਰਟਿਸਟ ਹਾਂ ਜਿਹਦੀ ਕੰਪਨੀਆਂ ਨਾਲ ਵੀ ਮੈਂ ਅੜਿਆ, ਚੈਨਲਾਂ ਨਾਲ ਵੀ ਅੜਿਆ, ਔਰ ਤੁਹਾਡੇ ਸਾਹਮਣੇ ਪਿਆਰ ਦੇਖ ਲਓ, ਸਭ ਤੋਂ ਘੱਟ ਐਡ ਸਾਡੀ ਹੁੰਦੀ ਹੈ ਔਰ ਸਭ ਤੋਂ ਵੱਧ ਪਿਆਰ ਮਿਲਦਾ। ਔਰ ਇਹ ਸਾਡੇ ਚਾਹੁਣ ਵਾਲੇ ਇਹ ਗੱਲ ਸ਼ਾਇਦ ਸਮਝਦੇ ਆ ਕਿ ਮੈਂ ਉਹਨਾਂ ਵਰਗਾ ਹਾਂ, ਇਸੇ ਕਰਕੇ ਟੈਟੂ ਬਣਦੇ, ਨਹੀਂ ਤਾਂ ਨੌਜਵਾਨ ਮੁੰਡਾ ਤਾਂ ਆਪਣੀ ਮਹਿਬੂਬਾ ਦਾ ਬਣਾਉਂਦਾ, ਬੰਦੇ ਦਾ ਕੋਈ ਟੈਟੂ ਬਣਾਉਂਦਾ?
ਵੀਰੇ, ਜਿਵੇਂ ਪਾਕਿਸਤਾਨ ਦੀ ਗੱਲ ਹੋਈ ਹੈ, ਆਪਣਾ ਪਿਆਰ ਵੀ ਦਿੰਦੇ ਆ ਪਾਕਿਸਤਾਨ ਵਾਲੇ ਆਪਣੀ ਫਿਲਮਾਂ ਨੂੰ, ਉਹ ਵੀ ਇੱਥੋਂ ਬਾਰਡਰ ਤੇ ਆਉਂਦੇ ਆ, ਦਿਲ ਨਹੀਂ ਕਰਦਾ ਕਿ ਉੱਥੇ ਜਾ ਕੇ ਵੀ ਫਿਲਮ ਬਣਾਈਏ?
ਮੇਰੇ ਨਾਲ ਅਲੱਗ ਤਰ੍ਹਾਂ ਦਾ ਰਸੂਖ ਹੁੰਦਾ ਹੈ ਇਸ ਸਟੇਟ 'ਚ, ਬਾਕੀਆਂ ਲਈ ਬਹੁਤ ਤਰ੍ਹਾਂ ਦੀ ਖੁੱਲ੍ਹ ਹੋ ਜਾਂਦੀ ਹੈ। ਮੈਂ ਕੋਈ ਵੀ ਕੰਮ ਕਰਦਾ, ਉਹ ਅਸੀਂ ਕਈ ਸਾਲ ਫਿਰ ਸਾਨੂੰ ਇਸ ਤਰ੍ਹਾਂ ਲਟਕਾਇਆ ਜਾਂਦਾ। ਜਦੋਂ ਅਸੀਂ ਹਵਾਏਂ ਬਣਾਈ ਸੀ, ਅਸੀਂ ਕਈ ਸਾਲ ਏਜੰਸੀਆਂ ਦੇ ਚੱਕਰ ਸਾਡੇ ਲੱਗੇ। ਮੈਂ ਤਾਂ ਚਾਹੁੰਦਾ ਸਿਲਕ ਰੂਟ ਬਣੇ, ਸੜਕ ਖੁੱਲ੍ਹੇ ਤੇ ਪਹਿਲੀ ਗੱਡੀ ਮੈਂ ਲੈ ਕੇ ਜਾਵਾਂ ਉੱਧਰ, ਔਰ ਇਹ ਹੋ ਜਾਣਾ। ਇਹ ਮਹਾਰਾਜ ਦੀ ਬਰਕਤ ਹੈ, ਜਦੋਂ ਲਾਂਘਾ ਖੁੱਲ੍ਹ ਗਿਆ ਤਾਂ ਹੋਰ ਵੀ ਲਾਂਘੇ ਖੁੱਲ੍ਹ ਜਾਣੇ। ਹੌਲੀ ਹੌਲੀ ਕਿਰਪਾ ਹੋਊਗੀ ਮਹਾਰਾਜ ਦੀ।
ਜਿਹੜੀ ਆ ਫਿਲਮ ਬਣਾਈ ਸੁੱਚਾ ਸੂਰਮਾ, ਇਹਦੇ ਵਿੱਚ ਤੁਹਾਨੂੰ ਕੋਈ ਕੰਪਲਿਕੇਸ਼ਨਸ ਤਾਂ ਨਹੀਂ ਆਈਆਂ?
ਨਹੀਂ ਨਹੀਂ, ਕੁਛ ਨਹੀਂ ਇੱਦਾਂ ਦਾ। ਇਸ ਜਿਹੜੀ ਇਤਿਹਾਸਕ ਦਸਤਾਵੇਜ਼ ਹੈ, ਉਹ ਤੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਜੀ।
ਹਾਂ, ਨਾ ਜੀ, ਕੋਈ ਆਪਾਂ ਜੇ ਕੋਈ ਕੰਟਰੋਵਰਸ਼ੀਅਲ ਗੱਲ ਕਰਦੇ ਹਾਂ, ਇਸ ਫਿਲਮ ਜਦੋਂ ਦੀ ਇਹ ਫਿਲਮ ਹੈ, ਜਿਸ ਟਾਈਮ ਪੀਰੀਅਡ ਦੀ ਇਹ ਫਿਲਮ ਹੈ, ਉਦੋਂ ਇਸ ਤਰ੍ਹਾਂ ਹੈ ਹੀ ਨਹੀਂ ਸੀ ਕੁਛ। ਇਹ ਇੱਕ ਦਾਸਤਾਂ ਹੈ, ਇਹ ਗਾਥਾ ਹੈ, ਇਹਦੇ 'ਚ ਨਹੀਂ ਕੋਈ। ਹਵਾਏਂ ਵੇਲੇ ਬਹੁਤ ਆਈ ਸੀ, ਜਦੋਂ ਹਵਾਏਂ 2 ਬਣਾਉਂਗੇ ਫੇਰ ਆਊਗੀ, ਮੈਨੂੰ ਪਤਾ, ਬਣਾਵਾਂਗੇ ਤਾਂ ਸਹੀ।
ਲੱਗਦਾ ਬਣੂਗੀ।
ਪੱਕਾ ਪੱਕਾ।
ਕਲੀਅਰ ਹੋ ਗਿਆ।
ਲੱਗੇ ਹੋਏ, ਲੱਗੇ ਹੋਏ, ਹੁਣ ਇਸ ਕੰਮ ਨੂੰ ਲੱਗੇ।